ਹਾਂਜੀ, Pind kale ke blog 'ਚ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ। ਹੋਰ ਸੁਣਾਓ, ਕਿਵੇਂ ਠੀਕ ਠਾਕ ਹੋ ਜੀ? ਅਸੀਂ ਬਾਹਰ ਵੀ ਸ਼ਾਇਦ ਪਾਉਣੀ ਆ। ਚਲੋ ਜੀ, ਆਪਾਂ ਕਰਦੇ ਹਾਂ ਸ਼ੁਰੂ ਕਿਚਨ ਤੋਂ ਹੀ। ਲਓ ਜੀ, ਇੱਧਰ ਆਪਾਂ ਦਾਲ ਧਰ ਲਈ, ਦਾਲ ਤੇ ਛੋਲਿਆਂ ਦੀ, ਆ ਮੂੰਗੀ ਛੋਲਿਆਂ ਦੀ ਦਾਲ ਧਰਤੀ। ਟਾਈਮ ਹੋ ਗਿਆ ਪੌਣੇ ਗਿਆਰਾਂ ਦਾ। ਇਹ ਦਾਲ ਧਰਤੀ ਰਿੱਝਣ ਵਾਸਤੇ, ਰਿੱਝ ਜੂਗੀ, ਕਿਉਂਕਿ ਆਪਣੇ ਅੱਜ ਲੱਗੀ ਹੈ ਮਸ਼ੀਨ, ਝੋਨਾ ਵੱਢੀ ਜਾਂਦੇ ਆ। ਤੇ ਭਾਂਡੇ ਵਗੈਰਾ ਆਪਾਂ ਸਾਫ਼ ਕਰ ਲਏ, ਸਾਫ਼ ਕਰ ਲਏ ਤੇ ਆਪਣੀ ਰਹਿ ਗਈ ਹੁਣ ਸੈਲਫ ਸਾਫ਼ ਕਰਨ ਵਾਲੀ। ਤੇ ਇਹ ਆਪਾਂ ਕਾੜਾ ਬਣਾ ਕੇ ਰੱਖਤਾ ਗਾਂ ਦਾ, ਤੇ ਇਹ ਬਣਾ ਲਿਆ ਜੀ ਆਪਾਂ ਪਨੀਰ। ਇਹ ਆਪਾਂ ਦੁੱਧ ਨੂੰ ਉਬਾਲਾ ਦੇ ਕੇ ਰੱਖਤਾ, ਮੱਝ ਦਾ ਦੁੱਧ ਸੀ, ਇਹਨੂੰ ਉਬਾਲਾ ਦਿੱਤਾ। ਇਹ ਆਪਾਂ ਬਣਾ ਲਿਆ ਪਨੀਰ। ਲਓ ਦੇਖੋ ਜੀ, ਤੁਸੀਂ ਆਖੋਗੇ ਹਜੇ ਆਪਾਂ ਫਰਿੱਜ 'ਚ ਰੱਖਦੇ ਆ ਥੋੜਾ ਜਿਹਾ, ਫਿਰ ਪੋਲਾ, ਹਜੇ ਤਾਂ ਪੋਲਾ ਜਿਹਾ ਨਾ ਫਰਿੱਜ 'ਚ ਜੰਮੂਗਾ ਇਹ। ਤੇ ਇਹ ਦੁੱਧ ਪਿਆ, ਇਹ ਗਾਂ ਦਾ ਦੁੱਧ। ਕੁਛ ਆਪਾਂ ਪਨੀਰ ਕੱਢ ਲਿਆ, ਕੁਛ ਦੁੱਧ ਆਪਾਂ ਐਕਸਟਰਾ ਰੱਖ ਲਿਆ, ਇਹਦੀ ਮਲਾਈ ਲਾਵਾਂਗੇ। ਫਿਰ ਰਾਤ ਨੂੰ ਫਿਰ ਇਹਦਾ ਪਨੀਰ ਕੱਢਾਂਗੇ, ਕਿਉਂਕਿ ਹਜੇ ਆਪਣੀ ਗਾਂ ਨੂੰ ਸੂਈ ਨੂੰ ਚੌਥਾ ਦਿਨ ਹੋਇਆ ਗਾ। ਤੇ ਇਹ ਦੁੱਧ ਆ ਜਿਹੜਾ, ਇਹ ਮੱਝ ਦਾ ਵਾ, ਉਹ ਦੋ ਗੜਵੀਆਂ ਭਰ ਕੇ ਆਪਾਂ ਚਾਹ ਨੂੰ ਰੱਖਦੇ ਹਾਂ। ਇਹ ਐਕਸਟਰਾ ਰੱਖਤਾ ਦੁੱਧ ਆਪਾਂ ਉਬਾਲਾ ਦੇ ਕੇ, ਕਿਉਂਕਿ ਆਪਾਂ ਕੱਚੇ ਦੁੱਧ ਦੀ ਚਾਹ ਨਹੀਂ ਨਾ ਪੀਂਦੇ, ਆਪਾਂ ਰੱਖਦੇ ਹੁੰਦੇ ਦੂਜਾ ਦੁੱਧ ਚੋ ਕੇ ਇਹਦੇ ਵਿੱਚ ਅੱਧਾ ਗਲਾਸ ਪਾਣੀ ਦਾ ਪਾ ਕੇ ਪੰਜ ਸੱਤ ਮਿੰਟ ਰਿੰਨ ਕੇ ਫਿਰ ਰੱਖਦੇ ਹੁੰਦੇ ਹਾਂ। ਹਾਂਜੀ, ਮੈਂ ਤੁਹਾਨੂੰ ਦੱਸਣਾ ਸੀ ਵੀ ਆਪਾਂ ਪਨੀਰ ਹੈ ਜਿਹੜਾ, ਪਨੀਰ ਆ ਤੁਹਾਨੂੰ ਫਿਰ ਦਿਖਾਉਣੀ ਆ ਮੈਂ ਇਹ ਫਿਰ ਬਾਹਰ ਕੱਢ ਕੇ। ਇਹ ਨਾ ਆਪਾਂ ਬਣਾਇਆ ਹੈਗਾ ਗਾਂ ਦੇ ਦੁੱਧ ਦਾ, ਫਿਰ ਬਾਹਰ ਕੱਢ ਕੇ ਦਿਖਾਉਣੀ ਆ। ਇਹ ਗਾਂ ਦੇ ਦੁੱਧ ਦਾ ਬਣਾਇਆ। ਤੁਸੀਂ ਆਖੋਗੇ ਕੱਲ੍ਹ ਵੀ ਪਨੀਰ ਬਣਾਇਆ ਸੀ, ਅੱਜ ਵੀ ਪਨੀਰ ਬਣਾਇਆ ਨਾ। ਇਹ ਨਾ ਆਪਾਂ ਗਾਂ ਲਈ ਸੀਗੀ ਨਾ ਹੁਣ, ਇੱਕ ਆਪਾਂ ਚੁੱਲ੍ਹਾ ਵੀ ਇੱਥੇ ਲਾ ਲਿਆ, ਕਿਉਂਕਿ ਤੁਹਾਨੂੰ ਦੱਸਦੀ ਗੋਬਰ ਆਪਣਾ ਗਿਆ ਘਾਟ, ਉਹ ਆਪਾਂ ਚੱਕਤਾ। ਜ਼ਿਆਦਾਤਰ ਆਪਾਂ ਇਹ ਚੁੱਲ੍ਹਾ ਵਰਤਦੇ ਹਾਂ ਤੇ ਰੋਟੀ ਪਾਣੀ ਆਪਾਂ ਇਹ ਰੋਟੀ ਤੇ ਬਣਾਉਣੇ ਹੁੰਦੇ ਹਾਂ, ਤੇ ਇਹ ਫਿਰ ਇੱਥੇ ਰੱਖ ਲਿਆ। ਚਲੋ ਦੇਖਾਂਗੇ ਆਪਾਂ ਨਾ ਜੀ, ਅੱਗੇ ਤਾਂ ਗੋਬਰ ਸੀਗਾ, ਚਲੋ ਚੱਲੀ ਗਿਆ, ਤੇ ਜੇ ਹੁਣ ਆਪਾਂ ਨਹੀਂ ਲਾਉਣਾ, ਪਰ ਦੂਜਾ ਜਿਹੜਾ ਕਾਲਾ ਚੁੱਲ੍ਹਾ ਹੁੰਦਾ ਆਪਾਂ ਉਹ ਲੈ ਕੇ ਆਵਾਂਗੇ। ਇਹ ਸਾਡੇ ਥੋੜ੍ਹੇ ਵਾਸਤੇ ਰੱਖਿਆ ਵਾ ਸੀ। ਲਓ ਜੀ, ਮੈਂ ਤੁਹਾਨੂੰ ਦੱਸਦੀ ਹਾਂ, ਇਹ ਆਪਣੀ ਗਾਂ ਦੇ ਦੁੱਧ ਦਾ ਹੈਗਾ। ਜਿਵੇਂ ਤਾਂ ਆਪਣੀ ਮੈਂ ਗਾਂ ਸੂਈ ਸੀ ਮੰਗਲਵਾਰ ਨੂੰ, ਵੀ ਅੱਜ ਚੌਥਾ ਦਿਨ ਆ ਹਨਾ।
ਅਸੀਂ ਮਤਲਬ ਬੁੱਧਵਾਰ ਤੋਂ ਹੀ ਰੱਖਿਆ ਸੀ, ਕਿਉਂਕਿ ਸ਼ਾਮ ਨੂੰ ਸੂਈ ਸੱਤ ਵਜੇ, ਫਿਰ ਉਦੋਂ ਤਾਂ ਚੋਈ ਨਹੀਂ ਸੀਗੀ। ਤੇ ਆਪਾਂ ਰੋਟੀ ਖਵਾਵਾਂਗੇ ਇਹ ਐਤਵਾਰ ਨੂੰ, ਐਤਵਾਰ ਤੇ ਪੰਜ ਦਿਨ ਰੱਖ ਲਏ ਆਪਾਂ। ਤੁਸੀਂ ਵੀ ਇਸ ਤਰ੍ਹਾਂ ਕਰਿਆ ਕਰੋ, ਜਿੱਦਾਂ ਤੁਹਾਡੇ ਪਸ਼ੂ ਸੂੰਦੇ ਆ। ਕਈ ਭੈਣਾਂ, ਕਈਆਂ ਦੇ ਘਰੇ ਵੀ ਮੱਸਿਆ ਤੱਕ ਦੁੱਧ ਨਹੀਂ ਨਾ ਖਵਾਉਂਦੇ, ਵੀ ਦੁੱਧ ਘਰੇ ਵਰਤਦੇ ਨਹੀਂ ਹਨਾ। ਤੁਸੀਂ ਵੀ ਐਂ ਕਰਿਆ ਕਰੋ, ਕਿਉਂਕਿ ਆਪਣੀ ਵੱਡ ਵਡੇਰੇ ਆਪਾਂ ਹੀ ਖਾਣਾ ਹੁੰਦਾ, ਪਰ ਕਿਸੇ ਨੂੰ ਨਹੀਂ ਆਪਾਂ ਦੇਣਾ ਹੁੰਦਾ। ਇਹ ਚੀਜ਼ ਦਾ ਧਿਆਨ ਆਪਾਂ ਨੂੰ ਰੱਖਣਾ ਪੈਂਦਾ ਹੈਗਾ। ਤੇ ਇਹ ਆਪਾਂ ਪਨੀਰ ਕੱਢ ਲਿਆ। ਵੀ ਮੇਰੀ ਸ਼ੁਰੂ ਤੋਂ ਹੀ ਆਦਤ ਆ ਵੀ ਇੰਨਾ ਦੁੱਧ ਹੁੰਦਾ ਫਿਰ ਆਪਾਂ ਵੇਸਟ ਨਹੀਂ ਕਰਦੇ। ਕਈ ਕਹਿਣਗੇ ਜੀ ਅਸੀਂ ਤਾਂ ਵੀ ਪਸ਼ੂਆਂ ਨੂੰ ਪਿਆ ਦਿੰਦੇ ਹਾਂ, ਕਿਉਂਕਿ ਦੁੱਧ ਪਿਆਉਣ ਦੀ ਲੋੜ ਕੋਈ ਨਹੀਂ ਹੁੰਦੀ, ਕਿ ਪਸ਼ੂਆਂ ਨੂੰ ਤਾਂ ਆਪਾਂ ਖੁਰਾਕ ਊਂ ਹੀ ਬਹੁਤ ਪਾਉਣੇ ਹੁੰਦੇ ਆ। ਤੇ ਇਹ ਜਿਹੀ ਵਡਿਆਈ ਤਾਂ ਆਪਾਂ ਨਹੀਂ ਕਦੇ ਮਾਰੀ ਹੈਗੀ ਵੀ ਆਪਾਂ ਪਸ਼ੂਆਂ ਨੂੰ ਪਿਆਉਣੇ ਆ, ਕਿਉਂਕਿ ਜਿਹੜਾ ਆਪਣੇ ਕੋਲੇ ਦੁੱਧ ਹੁੰਦਾ ਇਹ ਆਪਾਂ ਘਰੇ ਬੱਚਿਆਂ ਨੂੰ ਪਿਆਉਣੇ ਆ। ਤੇ ਇਹ ਆਪਾਂ ਕੱਢ ਲਿਆ ਪਨੀਰ ਇੱਕ ਥਾਲ, ਕੁਛ ਦੁੱਧ ਰੱਖਤਾ, ਆਥਣੇ ਫਿਰ ਸ਼ਾਮ ਨੂੰ ਕੱਢਾਂਗੇ। ਤੇ ਆਪਣੀ ਗਾਂ ਦਾ ਦੁੱਧ ਉਹਨਾਂ ਦੱਸਿਆ ਸੀ ਵੀ ਬਾਰਾਂ ਤੇਰਾਂ ਕਿੱਲੋ ਦੁੱਧ ਵੀ ਦੇਊਗੀ, ਤੇ ਆਪਾਂ ਚੋਣੇ ਹੁੰਦੇ ਸੱਤ ਤੋਂ ਅੱਠ ਕਿੱਲੋ ਹਜੇ ਇੱਕ ਵੱਛੀ ਨੂੰ ਪਿਆਉਣੇ ਆ ਨਾ, ਸੱਤ ਅੱਠ ਦੇ ਵਿੱਚੋਂ ਫਿਰ ਹੁਣ ਇੰਨਾ ਦੁੱਧ ਤਾਂ ਘਰੇ ਪੀਤਾ ਨਹੀਂ ਜਾਂਦਾ। ਫਿਰ ਮੈਂ ਇਸ ਤਰ੍ਹਾਂ ਦੁੱਧ ਨੂੰ ਨਾ ਸਾਂਭ ਲੈਂਦੀ ਹੁੰਦੀ ਹਾਂ। ਤੇ ਇਹ ਆਪਾਂ ਬੌਲੀ ਬਣਾ ਲਈ ਸੀ, ਬੌਲੀ ਸਾਰਿਆਂ ਨੇ ਲਈ ਖਾ, ਤੇ ਆ ਗਈ ਵੱਧ, ਇਹ ਵੱਧ ਗਈ। ਫਿਰ ਦੁਪਹਿਰੇ ਲੋੜ ਹੋਈ ਫਿਰ ਖਾ ਲੈਣਗੇ। ਫਿਰ ਰਾਤ ਬੌਲੀ ਫੇਰ ਵੱਧ ਗਈ ਸੀਗੀ ਬੌਲੀ ਆਪਣੇ ਕੋਲੇ। ਫਿਰ ਆਪਾਂ ਕੀ ਕੀਤਾ ਜੀ, ਇਹ ਸੁੱਕੀ ਬੌਲੀ ਬਣਾ ਲਈ, ਕਿਉਂਕਿ ਮੈਂ ਕੰਮ ਕਰਨ ਮੈਨੂੰ ਕੋਈ ਘੋਲ ਨਹੀਂ ਹੁੰਦੀ ਇਹਨਾਂ ਚੀਜ਼ਾਂ ਬਣਾਉਣ ਦੀ। ਫਿਰ ਰਾਤ ਬੌਲੀ ਜ਼ਿਆਦਾ ਵੱਧ ਗਈ ਸੀਗੀ, ਤੇ ਫਿਰ ਆਪਾਂ ਉਹ ਬੌਲੀ ਸਵੇਰੇ ਆਪਾਂ ਇਹਨੂੰ ਕਾੜ ਕੇ ਤੇ ਵਧੀਆ ਆਪਾਂ ਸੁੱਕੀ ਬੌਲੀ ਬਣਾ ਲਈ। ਬਹੁਤ ਵਧੀਆ ਮਿਲਕ ਕੇਕ ਵਾਂਗੂ ਬਣੀ ਆ ਵੀ ਬੌਲੀ ਸੁੱਕੀ ਇਹ ਬਣਾ ਲਈ। ਇਹ ਆਪਾਂ ਬੌਲੀ ਸਾਰੇ ਨੇ ਖਾ ਲਈ, ਜਿਹੜੀ ਵੱਧ ਗਈ ਆਪਾਂ ਇੱਥੇ ਰੱਖਤੀ। ਇਹ ਆਪਾਂ ਕੱਢ ਲਿਆ ਪਨੀਰ। ਤੇ ਤੁਹਾਡੇ ਵੀ ਇਸ ਤਰ੍ਹਾਂ ਪਸ਼ੂ ਸੂਏ ਹੁੰਦੇ, ਤੁਸੀਂ ਵੀ ਦੁੱਧ ਨੂੰ ਨਾ ਵੇਸਟ ਨਾ ਕਰਿਆ ਕਰੋ। ਤੇ ਨਾ ਆਪਾਂ ਵਡਿਆਈ ਮਾਰਦੇ ਹਾਂ ਵੀ ਅਸੀਂ ਪਸ਼ੂਆਂ ਨੂੰ ਪਿਆਉਣੇ ਆ ਤੇ ਜਾਂ ਅਸੀਂ ਛੱਪੜ 'ਚ ਪਾਉਣੇ ਆ। ਤੇ ਅਸੀਂ ਤਾਂ ਇਸ ਤਰ੍ਹਾਂ ਹੀ ਆਪਾਂ ਦੁੱਧ ਨੂੰ ਵੀ ਸਾਂਭ ਕੇ ਰੱਖ ਲਈਦਾ ਹੈਗਾ ਤੇ ਪਨੀਰ ਕੱਢੀ ਜਾਈਦਾ ਹੈਗਾ। ਤੇ ਕੋਸ਼ਿਸ਼ ਕਰਾਂਗੇ ਇੱਕ ਆਪਾਂ ਵੀ ਵੀ ਜਿੱਦਾਂ ਮੇਰਾ ਸਿਰ ਬਹੁਤ ਦੁਖਦਾ ਰਹਿੰਦਾ, ਸਿਰ ਦਰਦ ਕਰਨ ਲੱਗ ਹੀ ਜਾਂਦਾ ਹੈ ਨਾ, ਤੇ ਲੱਗ ਜਾਂਦਾ ਕਦੇ ਕਦੇ ਦਰਦ, ਜ਼ਿਆਦਾ ਨਹੀਂ ਦੁਖਦਾ, ਕਦੇ ਕਦੇ ਲੱਗ ਜਾਂਦਾ ਹੁੰਦਾ, ਜਿਵੇਂ ਜ਼ਿਆਦਾ ਠੰਡ ਦੇ ਵਿੱਚ ਵੀ ਦੁਖੂ, ਜ਼ਿਆਦਾ ਗਰ ਗਰਮੀ 'ਚ ਵੀ ਲੱਗ ਜਾਂਦਾ ਵਾ। ਤੇ ਇਹ ਤੁਸੀਂ ਮੈਂ ਆਪਾਂ ਵੀ ਗੁੱਟ ਮੰਗਾਵਾਂਗੇ, ਜਿਵੇਂ ਗੁੱਟ ਖੋਪੇ ਦੇ ਹੁੰਦੇ ਆ, ਉਹਨੂੰ ਵਿੱਚ ਕਾੜ ਕੇ ਵਿੱਚੇ ਸੌਗੀ, ਵਿੱਚੇ ਬਦਾਮ, ਕਾਜੂ ਵਗੈਰਾ ਕੁਛ ਉਹ ਬਣਾਇਆ ਸੀ, ਮੈਂ ਦਿਖਾਉਂਗੀ ਉਹ ਵੀ। ਤੇ ਉਹ ਆਪਾਂ ਦੁੱਧ ਜਿਹੜਾ ਵੀ ਆਪਾਂ ਇੱਕ ਡੰਗ ਦਾ ਛੇ ਸੱਤ ਕਿੱਲੋ ਅੱਠ ਕਿੱਲੋ ਡੰਗ ਦਾ ਉਹ ਕਾੜ ਕੇ ਤੇ ਆਪਾਂ ਉਹ ਬਣਾਵਾਂਗੇ, ਕਿਉਂਕਿ ਅੱਜ ਤਾਂ ਆਪਣੀ ਮਸ਼ੀਨ ਲੱਗੀ ਹੈ, ਫਿਰ ਮੰਡੀ 'ਚ ਵੀ ਜਾਣਾ ਨਾ ਟਾਈਮ ਲੱਗਿਆ, ਆਪਣੇ ਪਿੰਡ ਦੀ ਸ਼ੋਪ ਆ ਤੇ ਆਪਾਂ ਉਹਨਾਂ ਨੂੰ ਫੋਨ ਲਾ ਦਾਂਗੇ, ਘਰੇ ਸਮਾਨ ਫੜਾ ਜਾਣਗੇ। ਜੇ ਆਪਾਂ ਨੂੰ ਨਾ ਡਿੱਕਾ ਪਿਆ ਫਿਰ ਉਹ ਜਿਵੇਂ ਗੁੱਟ 'ਚ ਖਸ ਖਸ, ਬਦਾਮ, ਸੌਗੀ, ਕਾਜੂ, ਤਿੰਨ ਚਾਰ ਚੀਜ਼ਾਂ ਮਿਲਾ ਕੇ ਦੁੱਧ 'ਚ ਕਾੜ ਕੇ ਫਿਰ ਆਪਾਂ ਉਹ ਪਿੰਨੀਆਂ ਬਣਾਵਾਂਗੇ, ਉਹ ਖਾਇਆ ਕਰੂੰਗੇ। ਵੈਸੇ ਮੈਂ ਹਰ ਸਾਲ ਖਾਂਦੀ ਹੁੰਦੀ ਹਾਂ। ਹੁਣ ਮੈਂ ਕਿਹਾ ਵੀ ਚਲੋ ਵੀ ਜਿਹੜਾ ਉਹ ਛੇ ਸੱਤ ਕਿਲੋ ਦਾ ਵੀ ਜਿਹੜਾ ਹੋਊਗਾ ਦੁੱਧ, ਅੱਠ ਨੌ ਕਿਲੋ ਜਿੰਨਾ ਵੀ ਹੋਇਆ, ਤੇ ਉਹ ਆਪਾਂ ਦੋ ਡੰਗਾਂ ਦਾ ਰੱਖ ਕੇ ਆਪਾਂ ਉਹ ਖੋਆ ਕੱਢ ਲਾਂਗੇ ਤੇ ਵਿੱਚ ਗੁੱਟ ਕੱਢ ਲਾਂਗੇ। ਫਿਰ ਸਾਡੇ ਕੋਈ ਖਾਂਦਾ ਨਹੀਂ ਉਹ ਜਵਾਕ, ਤੇ ਮੈਂ ਤੇ ਬੀਬੀ ਤਾਂ ਖਾ ਲੈਂਦੇ ਨਾ, ਬੱਚੇ ਨਹੀਂ ਖਾਂਦੇ ਨਾ, ਨਾ ਸਾਡਾ ਗਿੱਲ ਸਾਹਿਬ ਖਾਵੇ, ਅਸੀਂ ਦੋਨੇ ਖਾ ਲੈਂਦੀਆਂ ਉਹ ਗੁੱਟ ਗੁੱਟ ਦੇ ਵਿੱਚ ਕਾੜ ਕੇ ਬਣਾ ਕੇ ਦਵਾਈ। ਉਹ ਉਹ ਤੁਹਾਨੂੰ ਦਿਖਾਊਂਗੀ ਮੈਂ ਜਦੋਂ ਬਣ ਕੇ ਤਿਆਰ ਹੋਈ। ਤੇ ਚਲੋ ਜੀ ਠੀਕ ਆ, ਆਪਾਂ ਹੁਣ ਟਾਈਮ ਹੋ ਗਿਆ ਪੌਣੇ ਗਿਆਰਾਂ ਤੋਂ ਉੱਪਰ ਹੀ ਹੋ ਗਿਆ। ਸੈਲਫ ਸਾਫ਼ ਕਰਦੇ, ਫਿਰ ਆਪਾਂ ਲਾਉਣੇ ਪੋਚੇ, ਫਿਰ ਆਪਾਂ ਚਾਹ ਦਾ ਹਜੇ ਫੋਨ ਨਹੀਂ ਆਇਆ ਆਪਾਂ ਨੂੰ, ਤੇ ਫਿਰ ਚਾਹ ਘੱਲਣੀ ਆ। ਲਓ ਜੀ, ਤੇ ਵੀ ਚਾਹ ਘੱਲਣ ਵਾਸਤੇ ਫਿਰ ਆਪਾਂ ਚਾਹ ਵੀ ਘੱਲਾਂਗੇ। ਪਹਿਲਾਂ ਫਟਾ ਫਟਾਫਟ ਪੋਚੇ ਲਾਈਏ। ਤੇ ਦਾਲ ਆਪਾਂ ਮੂੰਗੀ ਛੋਲਿਆਂ ਧਰਤੀ, ਕਿਉਂਕਿ ਆਪਣੀ ਦੁਪਹਿਰ ਦੀ ਰੋਟੀ ਤਾਂ ਜਾਊਗੀ ਨਾ। ਲਓ ਜੀ, ਮੈਂ ਕਿਹਾ ਚਲੋ ਮੈਂ YouTube family ਭੈਣਾਂ ਨਾਲ ਥੋੜ੍ਹੀਆਂ ਜਿਹੀਆਂ ਗੱਲਾਂ ਸਾਂਝੀਆਂ ਕਰਾਂ, ਦੁੱਧ ਬਾਰੇ ਦੱਸਾਂ ਵੀ ਤੁਸੀਂ ਦੁੱਧ ਵੇਸਟ ਨਾ ਕਰਿਆ ਕਰੋ, ਤੁਸੀਂ ਵੀ ਇਸ ਤਰ੍ਹਾਂ ਇਹਨਾਂ ਨੂੰ ਬੱਚਿਆਂ ਨੂੰ ਪਿਆਇਆ ਕਰੋ, ਪਨੀਰ ਕੱਢ ਲਿਆ ਕਰੋ। ਤੇ ਅਸੀਂ ਤਾਂ ਐਂ ਕਰਦੇ ਹੁੰਦੇ ਹਾਂ, ਅਸੀਂ ਪਤਾ ਪਤਾ ਪਨੀਰ ਕੱਢ ਕੇ ਰੱਖ ਲੈਂਦੇ ਹੁੰਦੇ ਹਾਂ, ਤੇ ਫਿਰ ਪੰਜਾਂ ਦਿਨਾਂ ਤੋਂ ਵੀ ਐਤਵਾਰ ਤੋਂ ਫਿਰ ਅਸੀਂ ਦੁੱਧ ਡੇਅਰੀ ਪਾ ਦਿਆ ਕਰਾਂਗੇ। ਉਦੋਂ ਪਹਿਲਾਂ ਹਜੇ ਆਪਣਾ ਅੱਜ ਸ਼ੁੱਕਰਵਾਰ ਆ, ਸਵੇਰੇ ਸ਼ਨੀਵਾਰ ਆ, ਫਿਰ ਪਰਸੋਂ ਤੱਕ ਆਪਾਂ ਖੀਰ ਬਣਾ ਕੇ, ਖੀਰ ਵੀ ਕਿਹੜਾ ਇੰਨੇ ਦੁੱਧ ਦੀ ਬਣਨੀ ਆ, ਉਦੋਂ ਵੀ ਆਪਾਂ ਪਨੀਰ ਕੱਢ ਲਾਂਗੇ। ਸਵੇਰ ਵਾਲਾ ਸ਼ਨੀਵਾਰ ਦਾ ਦੁੱਧ ਆਪਾਂ ਜਿਹੜਾ ਗੁੱਟ ਤੁਹਾਨੂੰ ਕਿਹਾ ਸੀਗਾ, ਤੇ ਉਹ ਆਪਾਂ ਤੁਹਾਨੂੰ ਤੇ ਉਹ ਬਣਾ ਲਾਂਗੇ। ਚਲੋ ਜੀ ਠੀਕ ਆ, ਚਲੋ ਜੀ ਠੀਕ। ਲਓ ਜੀ, ਇਹ ਆਪਾਂ ਦਾਲ 'ਚ ਪਾ ਦਿੰਦੇ ਹਾਂ ਗੰਢੇ, ਲਸਣ, ਮਿਰਚਾਂ, ਕਿਉਂਕਿ ਅੱਧੇ ਕੁ ਤਾਂ ਫਿਰ ਆਪਾਂ ਪਾਉਣੇ ਹੁੰਦੇ ਆ, ਰਹਿੰਦੇ 'ਚ ਪਾ ਦਿੰਦੇ ਹਾਂ। ਕਿਉਂਕਿ ਮੈਂ ਚੁੱਲ੍ਹਾ ਕਰ ਗਈ ਸੀ ਬੰਦ, ਮੈਂ ਕਿਹਾ ਸੀ ਮੈਂ ਆ ਕੇ ਕਰ ਦਾਂਗੇ। ਤੇ ਹੁਣ ਫਿਰ ਆਪਾਂ ਨਹਾਉਣ ਧੋਣ ਦਾ ਕੰਮ ਪੋਚਿਆਂ ਦਾ ਨਿਬੇੜ ਲਿਆ। ਇੱਧਰ ਸੁਨੇਹਾ ਆ ਗਿਆ ਆਪਾਂ ਨੂੰ ਚਾਹ ਦਾ, ਤੇ ਆਪਾਂ ਬਣਾਉਣ ਲੱਗੇ ਹਾਂ ਚਾਹ। ਚਾਹ ਆਪਾਂ ਇੱਧਰ ਧਰਤੀ, ਚਾਹ ਇੱਧਰ ਧਰ ਦਿੱਤੀ ਆਪਾਂ। ਚਲੋ ਆਪਾਂ ਬਣਾ ਤਾਂ ਭਲਾ ਦੀ ਆਪਾਂ ਪਨੀਰ ਦਿੰਦੇ ਹਨਾ, ਪਨੀਰ ਵਾਧੂ ਸੀ, ਸੁੱਕਾ ਪਨੀਰ ਬਣਾ ਦਿੱਤੇ। ਚਲੋ ਦੋ ਤਿੰਨ ਜਾਣੇ ਸੀਗੇ। ਤੇ ਫਿਰ ਤੁਹਾਨੂੰ ਪਤਾ ਵੀ ਪਨੀਰ ਆਪਾਂ ਜਿੰਨਾ ਚਿਰ ਥੇਈ ਨਹੀਂ ਕੀਤੀ ਹੁੰਦੀ, ਫਿਰ ਆਪਾਂ ਉਨਾ ਚਿਰ ਨਹੀਂ ਨਾ ਬਣਾ ਸਕਦੇ, ਵੀ ਓਨਾ ਚਿਰ ਆਪਾਂ ਕਿਸੇ ਨੂੰ ਦੇ ਨਹੀਂ ਸਕਦੇ ਆਪਾਂ, ਨਾ ਚਾਹ ਤੇ ਨਾ ਆਪਾਂ ਵੀ ਦਹੀਂ ਲੱਸੀ ਵਗੈਰਾ ਨਹੀਂ ਦਿੰਦੇ ਜਿੰਨਾ ਚਿਰ ਆਪਣੀ ਥੇਈ ਨਾ ਹੋਈ ਹੋਵੇ। ਤੇ ਹਜੇ ਥੇਈ ਨਹੀਂ ਸੀ ਹੋਈ, ਫਿਰ ਤਾਂ ਫਿਰ ਨਹੀਂ ਪਨੀਰ ਤਾਂ ਵਾਧੂ ਪਿਆ ਸੀ, ਆਪਾਂ ਸੁੱਕਾ ਪਨੀਰ ਬਣਾ ਕੇ ਦੇ ਦਿੰਦੇ, ਨਾਲੇ ਬਣ ਸੌਖਾ ਜਾਂਦਾ, ਤਾਂ ਫਿਰ ਆਪਾਂ ਪਨੀਰ ਦੀ ਨਹੀਂ ਬਣਾਈ ਸਬਜ਼ੀ। ਲਓ ਜੀ, ਇਹ ਆਪਾਂ ਚਾਹ ਘੱਲਾਂਗੇ ਖੇਤ।
ਸੁਨੇਹਾ ਆ ਗਿਆ ਵੀ ਚਾਹ ਘੱਲ ਦੋ। ਤਿੰਨਾਂ ਬੰਦਿਆਂ ਦੀ, ਤਿੰਨ ਬੰਦੇ ਹੀ ਆ। ਚਲੋ ਪਾਣੀ ਆਪਾਂ ਵੱਧ ਹੀ ਆਪਾਂ ਘੱਟ ਕਰ ਲਈ, ਦੁੱਧ ਆਪਾਂ ਵੱਧ ਪਾ ਦਾਂਗੇ। ਤਾਂ ਆਪਾਂ ਪਨੀਰ ਦੀ ਸਬਜ਼ੀ ਨਹੀਂ ਬਣਾਈ ਹੈਗੀ, ਕਿਉਂਕਿ ਆਪਾਂ ਰੋਟੀ ਖਵਾਵਾਂਗੇ, ਉਹ ਤੋਂ ਬਾਅਦ ਆਪਾਂ ਦੇ ਸਕਦੇ ਹਾਂ ਵੀ ਕਿਸੇ ਨੂੰ ਚਾਹ ਇਸ ਦੁੱਧ ਦੀ ਬਣੀ ਵੀ, ਦਹੀਂ, ਲੱਸੀ ਕੁਛ ਵੀ ਆ, ਤੇ ਪਰ ਘਰੇ ਘਰੇ ਆਪਾਂ ਖਾ ਸਕਦੇ ਹਾਂ। ਚਲੋ ਜੀ, ਲਓ ਜੀ, ਹੁਣ ਆਪਾਂ ਚੁੱਲ੍ਹਾ ਵੀ ਛੱਡਦੇ ਹਾਂ। ਚਾਹ ਆਪਾਂ ਦਿੱਤੀ ਧਰ, ਚੁੱਲ੍ਹਾ ਆਪਾਂ ਛੱਡ ਦਿੰਦੇ ਹਾਂ ਤੇ ਇੱਧਰ ਆਪਾਂ ਚਾਹ ਧਰ ਦਿੱਤੀ ਆ। ਤੇ ਕੇਰਾਂ ਆਪਾਂ ਕੰਮ ਸਾਰਾ ਨਿਬੇੜ ਲਿਆ ਆਪਦਾ, ਲੀੜੇ ਕੱਪੜੇ ਨਹਾਉਣ ਧੋਣ ਦਾ ਸਾਰਾ ਆਪਦਾ ਨਿਬੇੜ ਲਿਆ ਕੰਮ, ਤੇ ਆਪਾਂ ਹੁਣ ਚਾਹ ਧਰ ਦਿੱਤੀ ਆ। ਲਓ ਜੀ, ਚਲੋ ਜੀ, ਵੀਡੀਓ ਸੋਹਣੀ ਲੱਗੀ ਤਾਂ ਕਮੈਂਟ ਕਰਕੇ ਦੱਸਿਆ ਕਰੋ। ਇਹ ਗੜਵੀ ਆਪਾਂ ਬਾਹਰ ਕਰ ਦੁੱਧ ਵਾਲੀ, ਇਹ ਆਪਣੀ ਡੱਬੀ ਜਿਹੀ ਰੱਖੀ ਹੋਈ ਆ ਇਸ ਤਰ੍ਹਾਂ, ਜਿਹੜੀ ਆਪਾਂ ਸੀਖ ਵਾਲ ਲੈਂਦੇ ਨਾ। ਇਹ ਕੋਈ ਅੱਠ ਨੌ ਸਾਲ ਤੋਂ ਆ ਡੱਬੀ ਜਿਹੀ ਆਪਣੀ ਟੁੱਟੀ ਜਿਹੀ ਲਾਈ ਹੋਈ। ਜਦੋਂ ਵੀ ਆਪਾਂ ਗੈਸ ਚਲਾਉਂਦੇ ਸੀਗੇ ਤੇ ਆਪਾਂ ਇਹ ਰੱਖ ਦਿੰਦੇ ਹੁੰਦੇ ਸੀਗੇ ਤੇ ਇਹ ਸਾਈਡ ਤੇ ਫਿਰ ਇਕੱਠੀਆਂ ਕਰਕੇ ਆਪਾਂ ਮਚਾ ਦਿੰਦੇ ਸੀ। ਚਲੋ ਜੀ, ਠੀਕ ਆ, ਵੀਡੀਓ ਨੂੰ ਆਪਾਂ ਕਰ ਦਿੰਦੇ ਆ ਐਂਡ। ਆਪਾਂ ਹੁਣ ਬਿੰਦ ਓਨਾ ਚਿਰ ਇੱਥੇ ਬਹਿੰਦੇ ਆ, ਦਸ ਮਿੰਟ ਚਾਹ ਉਬਲਦੀ ਆ। ਕਮੈਂਟ ਕਰਕੇ ਦੱਸਿਓ ਆਪਣੀ ਵੀਡੀਓ ਕਿੱਦਾਂ ਦੀ ਲੱਗਦੀ। ਬਹੁਤ ਤਹਿ ਦਿਲੋਂ ਧੰਨਵਾਦ ਆਪਣੇ ਨਾਲ ਜੁੜਨ ਦਾ। ਚਲੋ ਜੀ, ਠੀਕ ਆ।